ਅੱਜ ਮੈਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਨਹਾਤਾ ਹੀਗਾ।
ਟੈਲ।
ਉਹ ਬੱਲੇ ਭਾਜੀ, ਇੰਨੀ ਸ਼ੋਪਿੰਗ ਕੀਤੀ ਜੇ।
ਮੇਰੇ ਯਾਰ ਇੰਜਰੀ ਆਈ ਪਈ ਸ਼ੋਲਡਰ ਤੇ, ਤੁਹਾਨੂੰ ਵੀ ਪਤਾ ਹੀ ਆ ਹਨਾ, ਸੋ that's why.
ਸ਼ੋਲਡਰ।
ਆਪਣੇ ਟਾਈਗਰ ਸਾਹਿਬ ਦਾ ਭਰਾ ਰਾਣਾ ਰੌਕ।
ਮਾਸਟਰ ਕੈਟਾਗਰੀ ਜਤਿੰਦਰਪਾਲ ਹੈ ਕੋਈ?
ਜਦੋਂ ਮਰਜ਼ੀ, ਜਦੋਂ ਮਰਜ਼ੀ, ਜਦੋਂ ਮਰਜ਼ੀ ਦੋ ਇਸ ਤਰ੍ਹਾਂ ਬਾਹਰ ਖੜੀ ਕਰਦਾ ਵਾ ਤੇ ਭਾਵੇਂ ਥੱਲੇ ਭਾਵੇਂ ਉੱਪਰ ਲੈ ਲਓ ਸਾਈਕਲ, ਜਦੋਂ ਮਰਜ਼ੀ।
ਕਿੰਨੀਆਂ ਪੀਤੀਆਂ ਹੈ?
ਇੱਕ ਡਾਲਾ ਮਿਲਾ ਬਦਾਮ।
ਅੱਜ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ, ਸਾਡੇ ਵਰਲਡ ਫੇਮਸ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਕਿ ਤੁਸੀਂ ਜਾਣਦੇ ਜੇ, ਮੈਂ ਤੁਹਾਡਾ ਆਪਣਾ Rana The Rock। ਅੱਜ ਆਪਾਂ ਜਾ ਰਹੇ ਹਾਂ ਜਲੰਧਰ। ਇਸ ਤਰ੍ਹਾਂ ਆਪਾਂ ਤਾਂ ਬੋਲ ਰਹੇ ਹਾਂ, ਸਾਡਾ ਇੱਕ ਦੋਸਤ ਹੈਗਾ, ਉਹ ਵੀ ਇਸ ਤਰ੍ਹਾਂ ਬੋਲਦਾ, ਉਹਦੇ ਕੋਲ ਜਾ ਰਹੇ ਹਾਂ। ਰਾਤ ਨੂੰ ਡਿਨਰ ਪਾਰਟੀ ਆ, ਉਹਦਾ ਨਾਮ ਹੈਗਾ ਮਿਸਟਰ ਜੌਨ, ਮੈਂ ਤੁਹਾਡਾ ਆਪਣਾ ਯੌਨ। ਅੱਜ ਹੈਗਾ open bench press classic competition, ਜਿਹਦੇ ਵਿੱਚ ਤੁਹਾਡਾ ਛੋਟਾ ਵੀਰ ਵੀ ਪਾਰਟਿਸਿਪੇਟ ਕਰ ਰਿਹਾ। ਬੈਸਟ ਕਰਾਂਗੇ ਆਪਣੇ ਵੱਲੋਂ, ਬਾਕੀ ਤੁਹਾਨੂੰ ਉੱਥੇ ਜਾ ਕੇ ਜਲੰਧਰ। ਅੱਜ ਤੁਹਾਨੂੰ ਬਹੁਤ ਹੀ ਜਾਣ ਕੇ ਸਾਰਿਆਂ ਨੂੰ ਖੁਸ਼ੀ ਹੋਏਗੀ ਕਿ ਅੱਜ ਬਹੁਤ ਹੀ ਕਰਮਾਂ ਭਾਗਾਂ ਵਾਲਾ ਦਿਨ ਹੈ ਕਿ ਅੱਜ ਰਾਜਨ ਜੀ ਨਹਾ ਚੁੱਕੇ ਨੇ।
ਨਹਾ ਲਿਆ, ਨਹਾ ਲਿਆ।
ਹਾਂ, ਨਹਾਤੇ ਵੀ ਕਿੱਡੇ ਸੋਹਣੇ ਲੱਗਣ ਡਏ। ਮੈਂ ਲੱਥ ਗਈ ਆ, ਭਾਰ ਘਟ ਗਿਆ। ਅੱਜ ਵੀਡੀਓ ਮੇਕਰ ਨਹਾ ਕੇ ਵੇਖੋ ਕੀ ਕਰਦਾ। ਤੇ ਬਾਕੀ ਸਾਰੇ ਜਣੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ, ਠੀਕ ਹੈ? ਜਿੱਦਾਂ ਆਪਾਂ ਸੋਹਣੇ ਸੋਹਣੇ ਬ੍ਰਾਈਟ ਕਲਰ ਪਾਉਣੇ, ਵੇਖੋ ਕਿੱਡੇ।
ਹਾਂ।
ਬਾਕੀ ਮੈਨੂੰ ਦੱਸਣਾ ਕਿ ਮੇਰਾ ਸਵੈਟਰ ਕਿੱਦਾਂ ਦਾ ਲੱਗਾ, ਬਹੁਤ ਕਲਰ ਆ। ਮੈਨੂੰ ਕਿਸੇ ਨੇ ਕਿਹਾ ਸੀ ਕਿ ਉਹਨੇ ਪਾਇਆ ਕਰਨ ਔਜਲੇ ਨੇ, ਮੈਂ ਕਿਹਾ ਉਹੋ ਹੀ ਆਉਂਦੇ ਫਿਰ ਵੇਖੀ ਉਹ ਕਰਨ ਔਜਲੇ ਵਾਲਾ ਹੀ ਪਾ ਲੈਂਦੇ ਅੱਜ, ਠੀਕ ਆ? ਤੇ ਐਨਕਾਂ ਆਪਾਂ ਲਾਈਆਂ ਉੱਪਰ ਵਰਸਾਚੇ ਦੀਆਂ। ਕੱਪੜਾ ਹਮੇਸ਼ਾ ਇਹੋ ਸੋਚਿਆ ਕਿ ਵਧੀਆ ਖਾਣਾ ਤੇ ਵਧੀਆ ਪੀਣਾ ਤੇ ਵਧੀਆ ਪਾਉਣਾ, ਬਸ। ਨਸ਼ਾ ਕੋਈ ਨਹੀਂ ਕਰਨਾ, ਨਸ਼ਾ ਮਿਹਨਤ ਦਾ ਤੇ ਖਾਣ ਪੀਣ ਦਾ ਤੇ ਘੁੰਮਣ ਫਿਰਨ ਦਾ, ਠੀਕ ਆ? ਇਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਦੇ ਆ ਜਲੰਧਰ। ਬਾਕੀ ਤੁਹਾਡੇ ਨਾਲ ਦੋ ਵਰਡ ਮੇਰਾ ਛੋਟਾ ਵੀਰ, ਮੇਰਾ ਸ਼ਾਗਿਰਦ ਰਾਜਨ ਤੁਹਾਡੇ ਨਾਲ ਕੁਝ ਆਪਣੇ ਸ਼ਬਦ ਸ਼ੇਅਰ ਕਰੇਗਾ।
ਅੱਜ ਮੈਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਨਹਾਤਾ ਹੀਗਾ।
Thank you so much.
Thank you so much, ਨਹਾ ਲਿਆ ਮੈਂ।
ਗੱਡੀ 'ਚ ਪਾਓ ਤੇਲ ਤੇ ਗੱਡੀ ਫਿਰ ਚੱਲਦੀ ਆ, ਤੇ ਸਰੀਰ ਦੇ ਵਿੱਚ ਪਾਓ ਖੁਰਾਕ, ਸਰੀਰ ਫਿਰ ਚੱਲਦਾ। ਪਹਿਲਾਂ ਸਬਵੇ ਮੈਂ ਕਿਹਾ ਮਾੜਿਆ ਲਾ ਦੀ ਐਂਟਰੀ। ਹੁਣ ਆਪਾਂ ਸਬਵੇ ਥੋੜਾ ਡਾਈਟ ਡੂਟ ਖਾਣ ਲੱਗੇ, ਸਬਵੇ ਵਧੀਆ ਸਬਜ਼ੀਆਂ ਸੁਬਜ਼ੀਆਂ ਪਾ ਕੇ ਘੈਂਟ। ਫਿਰ ਇਸ ਤੋਂ ਬਾਅਦ ਜਿੱਥੇ ਜਿੱਥੇ ਆਪਾਂ ਰੁਕਦੇ ਗਏ, ਨਾਲ ਨਾਲ ਤੁਹਾਨੂੰ ਦੱਸਦੇ ਜਾਵਾਂਗੇ, ਠੀਕ ਆ? Thank you. ਆਣਾ ਪਕੌੜੇ ਲੈ ਗਿਆ ਰਈਓ ਤੇ ਚਟਨੀ ਪਾਈ ਨਹੀਂ ਆ, ਦਿਮਾਗ ਨਾਲ ਕੰਮ ਲਿਆ ਕਰ। ਹੁਣ ਚਟਨੀ ਲੈ ਚੱਲਿਆ ਬਾਈ ਸਪੈਸ਼ਲ।
ਇਹਨਾਂ ਦੀ ਰਹਿ ਗਈ।
ਟਾਈਗਰ। ਉਹ ਭਾਜੀ ਕੱਢ ਲੋ ਸਮਾਨ, ਲੇਟ ਹੋਏ ਨਾ ਕੰਮ।
ਪੁਸ਼ ਕਰ, ਪੁਸ਼ ਕਰ,
ਪੁਸ਼ ਕਰੋ ਤੂੰ,
ਐਵੇਂ ਪੰਦਰਾਂ ਮਿੰਟ ਤਾਂ ਬੈਠੇ ਖਰਾਬ ਕਰਦੇ ਆ।
ਪੁੱਛ ਭੈਣ ਚੋ ਕਿੱਥੋਂ ਕਰਨੀ ਹੈ।
ਪੁਸ਼ ਕਰਨਾ,
ਚੱਲ ਡਾਊਨ ਲਾ
ਸੈਲ ਡਾਊਨ।
ਵਾਹ
ਚੱਕੋ ਭਾਜੀ।
ਉਹ ਬੱਲੇ ਭਾਜੀ, ਇੰਨੀ ਸ਼ੋਪਿੰਗ ਕੀਤੀ ਜੇ।
ਪਕੌੜੇ ਵੀ ਨਾਲ ਹੀ।
ਪਕੌੜੇ ਇਹ ਭਾਈ ਕਢਾਉਣੇ ਕਢਾਉਣੇ ਇਹਦੇ ਵਾਸਤੇ ਲਏ ਜੇ।
ਉਹ ਬਾਬਾ, ਕੰਮ ਜਿਹੜਾ ਕਰਨ ਵਾਲਾ ਕਰ ਲਈਏ।
ਬਲੌਗ ਮੈਂ
ਦੋ ਕੋ ਫੜਿਓ ਭਾਜੀ, ਬਲੌਗ ਦੀ ਕੰਮ ਕਰਨਾ ਐਵੇਂ ਭੈਣ ਜਿਹੜਾ ਕੰਮ ਕਰਨ ਵਾਲਾ ਕਰ ਰਿਹਾ ਉਹੀ ਕਹਿੰਦਾ ਫਗਵਾੜੇ ਵਾਲਾ ਹਿਸਾਬ ਹੋਵੇ।
ਇੱਧਰ ਭੈਣ ਚੋ ਟੋਪੀ, ਇਹ ਟੋਪੀਆਂ ਨਾਲ ਵੱਖਰ ਵੱਖਰੀਆਂ।
ਮੈਂ ਤਾਂ ਕੋਈ ਖਾ ਗਿਆ ਮਰਨ ਦਿਆਂ, ਮੈਂ ਤਾਂ ਜਾ ਕੇ ਆਵਾਂ ਚੀਜ਼ ਕੇ ਤੇ ਜਾ, ਮੈਂ ਆ ਗਿਆ।
ਚਲੇ,
ਮੇਰੇ ਤਾਂ ਕੱਖ ਨਹੀਂ, ਮੈਂ ਕੁਛ ਨਹੀਂ ਹੈਗਾ।
ਹੂੰ ਪਰਸ ਨਹੀਂ ਲੈਣਾ?
ਮੈਂ ਲੈਂਦਾ ਹੀ ਆਈ ਮੇਰੇ ਕੋਲ, ਮੈਂ ਕਿਹਾ ਲੈਣਾ ਭਾਜੀ।
ਖੇਡਣਾ ਨਹੀਂ
ਮੇਰਾ ਮੋਢਾ ਦੁਖਦਾ ਪਿਆ ਭਾਜੀ, ਨੇ ਦੱਸਿਆ ਮੈਂ ਪਖੰਡ ਕਰਦਾ ਪਿਆ।
ਨਹੀਂ ਖੇਡਣਾ?
ਨਹੀਂ, ਮੈਂ ਨਹੀਂ ਕਰਦਾ ਜਾਂ ਮੈਂ ਝੂਠ ਬੋਲਦਾ ਪਿਆ ਭਾਜੀ।
ਰਹਿਣ ਆਪਣਾ ਬੈਗ ਫੜ ਲੈ ਫਿਰ, ਉਹ ਚ ਕੱਪੜੇ ਪਾ ਲਾਂਗੇ। ਰਾਲਾ ਵਿਆਹ ਰਾਈਟ ਚੀਮਾ ਸਾਹਿਬ।
ਕਿੱਧਰ ਚੱਲੇ ਚੀਮਾ ਸਾਹਿਬ?
ਉਹ ਉੱਥੇ ਸਾਬੇ ਮੈਂ
ਸਬਵੇ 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 ਅੱਜ।
ਤੁਹਾਡੇ
ਮੈਂ ਸਭ ਕੁਝ ਦਿਖਾ ਗਿਆ ਸ਼ਹਿਰੋਂ।
ਮੈਂ ਪੰਜ ਪੀਸ ਕਰਾਏ ਆ, ਨਹੀਂ ਖਾਣੇ?
ਵੱਡੇ ਰਾਏ ਤੂੰ ਖਾ ਲਈ
ਹਾਂ,
ਨਹੀਂ, ਇਹ ਗੱਲ ਖਾ ਲਾਂਗੇ, ਕੋਈ ਨਹੀਂ,
ਤੇ ਲਾਲ ਦੇ ਸਟਾਰ ਕਰ
ਲਾ ਲਓ ਇੱਕ ਵਾਰੀ, ਕੀ ਹੋਇਆ?
ਲਾ ਲਾਂਗੇ।
ਵਾਰੀ ਕਦੋਂ ਹੋਣੀ?
ਲਾ ਦੀ ਤਾਂ ਉਹ ਵੀ ਕੋਈ ਨਹੀਂ ਲਾਣੀ। ਕਰੋ, ਮੈਂ ਨਹੀਂ ਕਰਦੇ ਨਾ।
ਦੋ ਵਾਰੀ ਡਾਈਟ ਖਾਣ ਲੱਗਿਆ ਸਾਡੇ ਚੀਮਾ ਸਾਹਿਬ, ਮਾਡਲ ਸਾਹਿਬ।
ਚੀਮਾ ਸਾਹਿਬ ਬੋਲੋ ਦੀ ਵਲੋਗਿੰਗ ਬੜੀ ਕਰਦੇ, ਵਲੋਗਿੰਗ ਬੜੀ ਕਰਦੇ ਜੇ।
ਆਮ ਤੁਸੀਂ ਮਾਡਲ ਵੇਖੇ ਹੋਣਗੇ, ਹੀਰੋ ਵੇਖੇ ਹੋਣਗੇ, ਇਹ ਸਾਡਾ ਹੀਰੋ ਹੀ ਆ ਬੰਦਾ। ਵੇਖੋ ਪਰਸਨੈਲਿਟੀ, ਓਕੇ ਰਿਪੋਰਟ।
ਆਹ ਤੇਰੀ।
ਉਹ ਭਰਾ
ਆ ਵੇਖੋ ਡਾਈਟ ਸ਼ੇਰ ਦੀ। ਇੱਕ ਨਾ ਤੁਹਾਨੂੰ ਆਪਾਂ ਚੈਲੰਜ ਵੀ ਹੈਗਾ ਜੇ। ਪੱਕੇ ਨੇ ਸਭ ਵੇ ਪੰਜ ਖਾ ਸਕਦਾ।
ਸਾਬੇ ਨਹੀਂ ਖਾਣੇ ਮੈਂ। ਦੁੱਧ ਦੁੱਧ ਛੇ ਕਿਲੋ, ਸੱਤ ਕਿਲੋ ਖੜੇ ਪਿਆ
ਦੁੱਧ ਕਿੰਨਾ? ਦੁੱਧ ਸੱਤ ਕਿਲੋ ਕੜਿਆ ਦੁੱਧ ਦਾ ਰਿਕਾਰਡ। ਜੇ ਕਿਸੇ ਨੇ ਸ਼ਰਤ ਲਾਉਣੀ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰੇ।
ਇੱਕ ਟਾਈਮ ਦਾ,
ਇੱਕ ਟਾਈਮ ਦਾ। ਹੋਰ ਦਹੀਂ ਕਿੰਨਾ?
ਤੇ ਨਾ ਇਹਨਾਂ
ਚਾਰ ਕਿਲੋ
ਚਾਰ ਕਿਲੋ ਦਹੀਂ, ਇੱਕ ਸੌ ਸਤਾਹਠ ਕਿਲੋ ਭਾਰ।
ਬਾਰਾਂ ਬੋਤਲਾਂ ਉਹਦੀਆਂ, ਬਾਰਾਂ ਬਾਰਾਂ ਬੋਤਲਾਂ ਜੀ ਉਹਦੀਆਂ ਮਿਲਕ ਬਦਾਮ ਦੀਆਂ।
ਕੌਣ ਦਾ ਚੈਂਪੀਅਨ ਹੈ? ਟੱਟ ਦਾ ਕਿੰਨੀਆਂ? ਬਾਰਾਂ ਬੋਤਲਾਂ ਜੀ ਮਿਲਕ ਬਦਾਮ ਦੀਆਂ ਜੀ। ਆ ਗਏ ਆਪਾਂ ਦਬਾਬੇ 'ਚ।
ਜਦੋਂ ਮਰਜ਼ੀ ਮਿਲੋ।
ਹੋਰ ਕੀ?
ਖੜੇ ਪੈਰ, ਖੜੇ ਪੈਰ।
ਹੋਰ
ਸਬਵੇ ਕਿੰਨੇ? ਸਬਵੇ ਕਿੰਨੇ?
ਸਾਬੇ ਤਿੰਨ
ਤਰਨ ਸਭ ਦੇ
ਤਿੰਨ ਸਬਵੇ।
ਤਿੰਨ ਸਾਬੇ ਆਰਾਮ ਨਾਲ।
ਚੀਮਾ ਸਾਹਿਬ, ਹੋਰ ਕੋਈ ਰਿਕਾਰਡ ਪਲੱਸ ਸਾਹਿਬ ਦਾ?
ਇਹ ਇਹ ਟਿੱਕੀਆਂ ਬਹੁਤ ਖਾਂਦੇ ਹੁੰਦੇ ਕਿਸ਼ਨ ਦੀਆਂ ਪਹਿਲਾਂ।
ਟਿੱਕੀਆਂ ਦਾ ਰਿਕਾਰਡ ਪੰਦਰਾਂ ਪਲੇਟਾਂ।
ਨਹੀਂ ਨਹੀਂ, ਲਾਲੀ ਦੇ ਨਾਨ, ਸੌਰੀ।
ਨਹੀਂ ਨਹੀਂ,
ਨਹੀਂ ਨਹੀਂ, ਉਹ ਨਹੀਂ।
ਬਬਲੂ ਦੇ ਪਕੌੜੇ, ਬਬਲੂ ਦੇ ਪਕੌੜੇ ਜੀ ਚਟਨੀ ਰਹਿ ਗਈ ਆ।
ਘੋਟਮਾ ਗਾਜਰ ਬਾਗ ਜੀ ਬਾਰਾਂ ਕੋਲੀਆਂ।
ਮੈਨੂੰ ਲੱਗਦਾ ਤੁਹਾਡਾ ਕੰਮ ਸਹੀ ਚੱਲਣਾ ਜਾਂ ਜਿਹੜਾ ਤੁਸੀਂ ਹੱਸਦੇ ਪਏ ਮੋਟਾ ਮੋਟਾ।
ਰਿਕਾਰਡ ਹੀ ਆ ਸਾਰੇ। ਇਹ ਰਿਕਾਰਡ ਤਾਂ ਕਰਕੇ ਆ ਕਿ ਸਾਫ ਸੁਥਰੀਆਂ ਚੀਜ਼ਾਂ ਖਾਧੀਆਂ ਵਾ, ਕਦੀ ਕੋਈ ਦਵਾਈਆਂ ਦਾ ਸੇਵਨ ਨਹੀਂ ਕੀਤਾ, ਤਾਂ ਕਰਕੇ ਰਿਕਾਰਡ ਆ।
ਭਾਜੀ ਰਿਕਾਰਡ ਰਿਕਾਰਡ ਮੈਂ ਇੱਧਰ ਸੁਣੋ, ਰਿਕਾਰਡ ਭਾਜੀ ਹਫਤੇ 'ਚ ਨਾ ਚਾਰ ਦਿਨ ਬੱਕਰਾ ਬਣਦਾ ਆ, ਠੀਕ ਹੈ?
ਠੀਕ ਹੈ ਨਾ?
ਤੇ ਬੱਕਰਾ ਰਾਤ ਨੂੰ ਬੱਕਰਾ ਤੇ ਦੁਪਹਿਰ ਨੂੰ ਮੱਛੀ ਖਾਈਦੀ ਹੈ ਗੌਰਵ ਕੋ, ਠੀਕ ਹੈ?
ਕੀ ਬਾਤ ਹੈ।
ਇਹ ਰੋਜ਼ ਚਾਹੀਦੀ ਚਾਹੀਦੀ ਹੈ ਜੀ।
ਇਹ ਇਹ ਚਾਹੀਦੀ ਆ। ਐਵੇਂ ਨਹੀਂ ਆਵਾਜ਼ ਨਿਕਲਦੀ, ਐਵੇਂ ਨਹੀਂ। ਆ ਰੰਗ ਵੇਖੋ ਮਾੜਾ ਜਿਹਾ ਖਿੜਿਆ ਕਿ ਨਹੀਂ ਪੂਰਾ?
ਫਿਰ ਮੈਂ ਪੰਜ ਸੌ ਕਹਿ ਦਿੱਤਾ, ਕਹਿੰਦੇ ਸ਼ਾਮ ਨੂੰ ਆ ਜਾਊਂਗਾ।
ਤੇਰਾ ਬੜਾ
ਅੱਛਾ,
ਬੰਦੇ ਸਬਰ ਜਾ ਕੇ ਰੱਖਦਾ।
ਉੱਥੇ ਕੁਝ ਨਹੀਂ ਮਿਲਦਾ।
ਇਹ ਦੂਸਰਾ ਸਭ ਦੂਸਰਾ ਪਹਿਲਾਂ ਰਗੜ ਗਿਆ।
ਤੁਹਾਡਾ ਸਪੈਸ਼ਲ ਡਬਲ ਚਿਕਨ ਵਾਲਾ।
ਨਹੀਂ ਨਹੀਂ, ਉਹ ਨਹੀਂ ਲਿਆ ਭਾਜੀ, ਇੱਕ ਹੀ ਲਿਆ ਜੀ।
ਇਹ ਚਟਨੀ ਦਾ ਹੀ ਸੀਨ ਹੈਗਾ ਭਾਜੀ।
ਉਹ ਤੂੰ ਚਟਨੀ ਭੁੱਲ ਗਿਆ ਨਾ ਪਕੌੜੇ ਵਾਲੀ। ਉਹ ਤੋਂ ਬਗੈਰ ਪਕੌੜੇ ਖਾਦੇ ਚਟਨੀ ਤੋਂ ਬਗੈਰ। ਸਪੈਸ਼ਲ ਹੁਣ ਵੀਹ ਕਿਲੋਮੀਟਰ ਦੋ ਸੌ ਰੁਪਏ ਦੇ ਕੇ ਚਟਨੀ ਲੈ ਜਾਣਾ।
ਪੰਜ ਸੌ ਰੁਪਇਆ ਭਾਜੀ, ਦੋ ਸੌ ਪਹਿਲੀ ਆਫਰ ਸੀ।
ਪੰਜ ਸੌ
ਪੰਜ ਸੌ ਹੀ ਪੰਜ ਸੌ
ਚਟਨੀ ਕਿੰਨੇ ਦੀ ਹੈ?
ਪੰਜ ਸੌ ਚਟਨੀ।
ਪੰਜਾਹ ਰੁਪਏ ਦੀ।
ਪੰਜਾਹ ਦੀ ਚਟਨੀ ਤੇ ਪੰਜ ਸੌ ਰੁਪਇਆ ਟਿਪ ਆ। ਇਹਨੂੰ ਕਹਿੰਦੇ ਭੁਲੱਥ ਸਾਹਣ ਬੰਦਾ।
ਇਹ ਟਾਈਗਰ ਗਰੁੱਪ 'ਚ ਹੈਗੇ ਆ। ਟਾਈਗਰ
ਢਾਈ ਸੌ ਹੈਗਾ ਰਿਕਾਰਡ ਭਲਾ ਸਾਹਿਬ, ਢਾਈ ਸੌ ਰਿਕਾਰਡ ਹੈਗਾ।
ਟਾਰ ਸਾਹਿਬ ਕਿਹੜੇ ਗਰੁੱਪ 'ਚ ਹੈਗੇ ਆ?
Tiger plus academy.
tiger
ਕਿਉਂ ਭਲਾ ਸਾਹਿਬ, ਦੱਸੋ ਤੁਹਾਡੀ ਮੂੰਹ ਸੁਣਨਾ ਚਾਹੁੰਦਾ ਵਾਂ।
ਢੰਡ ਸਾਹਿਬ ਟਾਈਗਰ ਗਰੁੱਪ ਆ।
ਟਾਈਗਰ ਗਰੁੱਪ 'ਚ।
ਢੰਡ ਸਾਹਿਬ ਆਪਣੇ ਏਸ਼ੀਆ, ਢੰਡ ਸਾਹਿਬ ਦਾ ਸਿਲਵਰ ਮੈਡਲ ਏਸ਼ੀਆ 'ਚ, ਪੁਰਾਣੇ ਪਾਵਰ ਲਿਫਟਰ ਆਪਣੇ।
ਅੱਛਾ,
ਢੰਡ ਸਾਹਿਬ ਨੇ ਦੋ ਸੌ ਕਿੰਨੇ ਲਾਈ ਢੰਡ ਇੰਟਰ ਪਾ ਕੇ? ਦੋ ਸੌ ਪੰਤਾਲੀ ਇੰਟਰ ਪਾ ਕੇ ਦੋ ਸੌ ਪੰਤਾਲੀ ਲਾਈ।
ਦੋ ਸੌ ਪੰਤਾਲੀ
ਰੌ ਬੈਂਚ ਲਾਈ ਇਹਨਾਂ ਨੇ ਦੋ ਸੌ ਕਿੰਨੀ ਢੰਡ ਸਾਹਿਬ? ਦੋ ਸੌ ਪੰਜ ਦਸ, ਦੋ ਸੌ ਦਸ।
ਦਸ।
ਕੀ ਬਾਤ ਹੈ। ਇਹ ਵੀ ਮੇਰਾ ਟਾਈਗਰ ਗਰੁੱਪ 'ਚ ਹੀ ਹੈ। ਲੋ ਜੀ, ਖਰਾਕ ਹੋ ਲੱਗੀ ਦੁਬਾਰਾ ਦਾ ਸ਼ੁਰੂ।
ਇਹ ਸਿਰਫ ਭਲੱਥ ਕਰਕੇ ਆਏ ਆ ਅਹਿਮਦ ਗੜੀ ਵਾਲੀ ਤੇ ਹੈ ਢੰਡ ਸਾਹਿਬ।
ਅੱਜ ਤੇ ਲੱਗਦਾ ਗੋਲਡ ਮੈਡਲ ਆਪਣਾ ਹੀ ਗਾ, ਜਿੰਨੀ ਖਰਾਕ ਚਲੀ ਗਈ ਅੰਦਰ।
ਬੋਲੋ ਭਲਾ ਸਾਹਿਬ ਕੁਛ
ਨਹੀਂ ਨਹੀਂ, ਤੁਸੀਂ ਬੋਲੋ
ਬੋਲੋ ਨਾ ਕੁਛ। ਕਿੱਥੇ ਆਏ ਆਪਾਂ, ਦੱਸੋ ਸਹੀ ਮਾੜਾ ਜਿਹਾ।
ਜਲੰਧਰ
ਢੰਡ ਸਾਹਿਬ ਬੋਲੋ।
ਡਾਕਟਰ ਸਾਹਿਬ
ਡੰਡੀ ਅੰਦਰ।
ਨਹੀਂ ਸੁਣਦੇ ਅੰਦਰ
ਜਦ ਹੀ ਬੋਲ ਦੋ, ਕਿੱਥੇ ਆਏ ਆ?
ਜਲੰਧਰ ਆਏ ਆ ਜੀ, ਪੰਜਾਬ ਦਾ ਪਾਵਰ ਲਿਫਟਿੰਗ ਦਾ ਬੈਂਚ ਦਾ ਕੰਪੀਟੀਸ਼ਨ ਖੇਲਣ।
ਕੀ ਬਾਤ ਹੈ।
ਆਪਾਂ ਖੇਲਣ ਨਹੀਂ ਆਏ ਆ।
ਦੇਖਦੇ ਆ ਕੀ ਬਣਦਾ, ਬਾਬਾ ਮਿਹਰ ਕਰੇ ਗੋਲਡ ਮਾਰਾਂਗੇ।
ਤੇ ਚੀਮਾ ਸਾਹਿਬ ਤੁਸੀਂ
ਮੈਂ ਰਹਿੰਦੇ ਭਰਾ ਇੱਥੇ ਆ, ਟਰੱਕ ਥੱਲੇ ਨਾ ਆ ਜੀ ਮੇਰਾ ਵੀਹ ਵੇਰਕਾ ਵਾਲੇ ਦੇ।
ਇਹ ਲਾਈਟ ਆ, ਲਾਈਟ ਆ, ਲਾਈਟ ਭਾਜੀ।
ਲਾਈਟ ਆ।
ਐਨਕਾ ਗਾੜੀ ਐਨਕਾ ਵਾ,
ਆਏ ਓਏ, ਐਨਕ ਫਿਰ ਲਾ ਦੇ ਭਾਈ, ਐਨਕ ਥੋੜਾ ਤਾਈ ਦੇ ਲੱਗੀ
ਉੱਥੇ ਜਾ ਕੇ ਲਾਵਾਂਗੇ।
ਨਹੀਂ ਲੱਗ ਗਿਆ, ਐਨਕ ਲਾਉਣ ਲੱਗ ਗਿਆ, ਲੱਗ ਗਿਆ।
ਉਹ ਤਾਂ ਲਾ ਲੱਗ ਗਿਆ ਭੈਣ ਚੋਦ
ਲੱਗ ਗਿਆ ਲੱਗ ਗਿਆ।
ਸਾਰੇ ਨੇ ਵੇਖਦੇ ਪਏ, ਸਾਰੇ ਨੇ ਵੇਖਦੇ ਪਏ, ਤਗੜੇ ਹੀ ਵਲੋਗਰ ਹੈਗੇ ਆ।
ਟਾਈਗਰ। ਇਹ ਵੀ ਨਾਲੇ ਇੱਕ ਮਿੰਟ ਰਿਕਾਰਡ ਕਰੀ ਇੱਕ, ਮੈਂ ਦੱਸਦਾ।
ਗੱਡੀ ਲਾਉਣੀ ਆ, ਇੱਧਰ ਲਾ ਜਾ।
ਕੀ ਕਰਨਾ ਈ?
ਮੈਂ ਕਹਿ ਵਰਲਡ ਦੇ ਵਿੱਚ ਕੋਈ ਟਾਈਗਰ ਸਟਾਈਲ ਦਾ ਕਹਿ ਦੇਣਾ, ਇੱਕ ਵਾਰੀ ਸਮਝਿਆ ਕਰੋ ਨਾ।
ਗੱਡੀ ਚੀਮਾ ਕਰਨੀ ਸੀ ਹੈ, ਕਾਲਾ ਰਗੜ ਨਾ ਜਾਵੇ ਕੋਈ।
ਉਹ ਲੋੜ ਹੀ ਨਹੀਂ ਭਾਜੀ ਯਾਰ, ਲੱਗੀ ਰਹਿਣ ਤੋਂ ਗੱਡੀ ਬਸ ਇੱਥੇ। ਉਹ ਨਹੀਂ ਕੁਛ ਹੁੰਦਾ ਭਾਜੀ ਯਾਰ ਇੱਥੋਂ।
ਆਓ ਚੱਲੀਏ ਫਿਰ, ਨਿਕਲੀਏ ਹੁਣ ਰਾਜ ਨਾ।
ਹਾਂਜੀ।
ਇੱਥੇ ਬਲੋਕਾਂ ਜੋਗੇ ਨਾ ਰਹਿ ਜੀਏ।
ਹਾਂਜੀ,
ਬੋਲਣ ਲੱਗੇ ਇਹਦੀ ਕੁਛ।
ਲੈ ਮੈਂ ਬੋਲਾਂ। ਆਪਾਂ ਕਿਹੜੇ ਕੰਪੀਟੀਸ਼ਨ ਆਏ?
ਉੱਥੇ ਬੋਲੀ ਨਾ, ਪਿੱਛੇ ਬੋਰਡ ਆ ਜਾਂਦੇ, ਬੋਰਡ ਆ ਜਾਂਦੇ।
ਹਾਂ,
ਰਾਣਾ ਸਾਹਿਬ ਅੱਜ
ਨੇਰੀਆਂ ਲਿਆਉਣਗੇ, ਨੇਰੀਆਂ ਕਾਹਦੇ।
ਨਹੀਂ, ਉਹ ਪਿੱਛੇ ਬੋਰਡ ਆਉਂਦਾ ਨਾ, ਆਹ ਬੋਰਡ ਲੱਗਾ ਪਿੱਛੇ ਪੰਜਾਬ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਜਲੰਧਰ ਕੰਪੀਟੀਸ਼ਨ 'ਚ ਆਏ ਆ ਤੇ ਇੱਥੇ ਰਾਣਾ ਸਾਹਿਬ ਅੱਜ ਮੇਰੇ ਹਿਸਾਬ ਨਾਲ Strong ਮੈਨ ਨਿਕਲਣਗੇ, ਪੂਰੀ ਤਿਆਰੀ 'ਚ ਆਏ ਨੇ ਤੇ ਬਾਬਾ ਮਿਹਰ ਕਰੇ ਆਪਣੇ ਵੱਲੋਂ ਤੇ ਆਪਣੇ ਰਾਣਾ ਜੀ ਪੂਰੀ
Tiger style.
ਤੇ
ਬੈਸਟ ਆਪਣੀ ਅੱਜ ਲਿਫਟ ਲਾ ਕੇ ਜਾਣਗੇ।
ਤੇ ਚੀਮਾ ਸਾਹਿਬ, ਤੁਸੀਂ ਲਿਫਟ ਲਾਉਣੀ ਹੈ?
ਆਪਣੇ ਮੇਰੇ ਯਾਰ ਇੰਜਰੀ ਆਈ ਪਈ ਸ਼ੋਲਡਰ ਤੇ, ਤੁਹਾਨੂੰ ਵੀ ਪਤਾ
Shoulder,
ਸ਼ੋਲਡਰ।
ਹੀ ਆ ਹਨਾ। ਸੋ that's why ਇਸ ਕਰਕੇ ਮੈਂ ਨਹੀਂ ਜੀ ਲਾਉਣਾ ਹੈਗਾ, ਸਿਸਟਮ ਕਰਨਾ ਹੈਗਾ।
that's why English ਬਹੁਤ ਆਉਂਦੀ ਹੈ, ਇੰਗਲਿਸ਼ ਬਹੁਤ।
ਬਾਕੀ ਕੋਈ ਗੱਲ ਨਹੀਂ, ਉਹ ਭਲਵਾਨ ਜਾਂਦਾ ਪਿਆ ਇੱਕ ਇਹਨਾਂ ਇੱਕ ਅੱਗੇ ਜਾ ਰਿਹਾ ਜੀ ਆਪਣਾ ਢੰਡ ਸਾਹਿਬ। ਤੇ ਬਾਕੀ ਹੁਣ ਇੱਥੇ ਸੇਲ ਵੀ ਲੱਗੀ ਆ।
ਮਤਲਬ ਇੱਕੋ ਹੀ ਟਾਈਗਰ ਹੈਗਾ ਜਿਹਨੇ ਲਾਉਣੀ ਆ।
ਭਗਤ ਯਾਦਗਾਰੀ ਖਾ ਗਿਆ ਜੀ।
ਇਹ ਤੇ ਸੇਲ ਲੱਗੀ ਕਿਤੇ, ਉੱਥੇ ਆ ਗਏ ਨੱਬੇ ਪਰਸੈਂਟ ਆਫ। ਵੀਡੀਓ ਬਣਾ ਲਈ ਹੈ।
ਭਾਈ ਤੁਹਾਡੇ ਨਾਲ ਭਾਈ ਖਿੱਚ ਦੂੰਗਾ ਭਾਈ ਨਾਲ। ਹਾਂਜੀ, ਪਿਆਰੇ ਫੋਟੋ ਖਿੱਚੀ ਭਾਈ।
ਤੇ ਇੱਕ ਵੱਡਾ ਮਾਣ ਹੈ, ਵੱਡਾ ਨਾਂ ਕਮਾਇਆ ਭਰਾ ਸਾਡੇ ਨੇ ਤੇ ਰਾਣਾ ਰਾਘਵ ਜੀ। ਕਹਿੰਦੇ ਹੁਨਰ ਹੋਵੇਗਾ ਤਾਂ ਦੁਨੀਆ ਖੁਦ ਸਲਾਮ ਕਰੇਗੀ। ਕਹਿੰਦੇ ਅੱਡੀਆਂ ਚੱਕਣ ਨਾਲ ਕਦੇ ਕਿਰਦਾਰ ਉੱਚੇ ਨਹੀਂ ਹੋਇਆ ਕਰਦੇ। ਤੇ ਮੇਰੇ ਸੋਹਣੇ ਯਾਰ ਰਾਣਾ ਰੋਕ ਵਰਗੇ ਐਵੇਂ ਕਿਸੇ ਗੁਲਾਮ ਨਹੀਂ ਹੋਇਆ ਕਰਦੇ। ਗੁਲਾਮ ਹੁੰਦੇ ਭਰਾਵਾਂ ਦੇ, ਭਰਾਵਾਂ ਦੇ ਦਿਲਾਂ ਵਿੱਚ ਵਸਦੇ ਆ। ਰਾਣਾ ਰੋਕ ਭਰਾ ਸਿਰਾ ਕਰਾਉਂਦਾ ਮੇਰਾ ਭਰਾ ਪੂਰੇ ਅੰਮ੍ਰਿਤਸਰ ਦੀ ਧਰਤੀ ਦੇ ਉੱਪਰ ਇੱਕ ਨਹੀਂ, ਦੋ ਨਹੀਂ, ਅੱਠ ਅੱਠ ਜਿਮ ਚਲਾ ਰਿਹਾ। ਉਹਨਾਂ ਬੱਚਿਆਂ ਦਾ ਮਸੀਹਾ ਬਣਿਆ ਮੇਰਾ ਭਰਾ, ਜਿਹੜੇ ਬੱਚੇ ਘਰੋਂ ਗਰੀਬ ਨੇ, ਜਿਮ ਦੀ ਫੀਸ ਨਹੀਂ ਦੇ ਸਕਦੇ ਔਰ ਆਪਣੀ ਯੂਨੀਫਾਰਮ ਨਹੀਂ ਪਾ ਸਕਦੇ, ਉਹਨਾਂ ਬੱਚਿਆਂ ਦੀ ਬਾਂਹ ਫੜਦਾ ਮੇਰਾ ਭਰਾ ਰਾਣਾ ਰਾਓ। ਹੋਰ ਭਾਜੀ, ਰਾਣਾ ਰਾਓ ਭਾਜੀ ਉੱਪਰ ਆ ਜਾਓ ਸਟੇਜ ਤੇ।
Sorry, no lift. Next lifter by Rajan Kumar, ਪੈਰ ਨੋਟ ਕਰ ਦਿਓ, ਇੱਕ ਸੌ ਪੈਂਤੀ ਕਿਲੋ, ਇੱਕ ਸੌ ਪੈਂਤੀ ਕਿਲੋ ਨੋਟ ਕਰ ਦਿਓ। ਫਾਲੋਡ ਬਾਈ ਕਰਨਵੀਰ ਸਿੰਘ।
ਭਾਜੀ ਸੀਟ ਤੇ ਆਓ ਕਰਾ।
ਉਹ ਜੱਫੀ ਪਾ ਕੇ ਪਤਾ ਲੱਗਦਾ ਵੀ ਕਿਸੇ ਭਲਵਾਨ ਨੂੰ ਜੱਫੀ ਪਾਈ ਆ। ਦੂਸਰਾ ਬੰਦਾ ਸੋਚੂਗਾ ਯਾਰ ਖਰਾ ਸਰੀਰ ਨਾਲ ਲੱਕੜਾਂ ਬੰਨੀਆਂ। ਇਹ ਲੱਕੜਾਂ ਨਹੀਂ ਬੰਨੀਆਂ, ਸਰੀਰ ਕਮਾਇਆ। ਇਹ ਲੋਹੇ ਨਾਲ ਲੋਹਾ ਹੋਣਾ ਪੈਂਦਾ। ਸੂਰਜ ਵਾਂਗੂ ਚਮਕਣ ਵਾਸਤੇ ਸੂਰਜ ਦੇ ਨਿਕਲਣ ਤੋਂ ਪਹਿਲਾਂ ਤੜਕੇ ਉੱਠਣਾ ਪੈਂਦਾ, ਉੱਠ ਕੇ ਜਿਮ ਦੇ ਵਿੱਚ ਆ ਕੇ ਮਿਹਨਤ ਕਰਨੀ ਪੈਂਦੀ ਹੈ। ਕੀ ਗਰਮੀ ਤੇ ਕੀ ਸਰਦੀ, ਸਭ ਕੁਝ ਕੰਮ ਕਰਨਾ ਪੈਂਦਾ, ਫੇਰ ਜਾ ਕੇ ਰਾਣਾ ਰੋਕ ਬਣਦਾ ਪੈਂਦਾ। ਐਵੇਂ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ, ਇਹ ਸਿਰਾ ਕਰਾਉਣਾ ਪੈਂਦਾ। ਦੁਨੀਆ ਵਿੱਚ ਨਾਂ ਕਮਾਉਣ ਵਾਸਤੇ, ਫੇਸ ਵੈਲਿਊ ਬਣਾਈ ਰੱਖਣ ਵਾਸਤੇ ਬਹੁਤ ਕੁਝ ਕਰਨਾ ਪੈਂਦਾ, ਘਰ ਬਣਾਉਣਾ ਪੈਂਦਾ। ਸਿਰਾ ਕਰਾਇਆ ਮੇਰੇ ਭਰਾ ਨੇ, ਰਾਣੇ ਰੋਕ ਭਰਾ ਨੇ।
Warm up area.
Rana ਰੋਕ ਆਪਣੀ ਦੂਜੀ ਵਾਰੀ ਵਿੱਚ ਇੱਕ ਪ੍ਰੈਸ ਕਿਆ ਬਾਤ ਹੈ, ਸਾਢੇ ਬਾਰਾਂ ਕਿਲੋ ਭਾਰ।
ਉਹ ਕੀ ਬਾਤ ਹੈ।
ਕਹਿੰਦੇ खुदी को कर बुलंद तेरी, हर तकदीर से पहले खुदा खुद बंदे से पूछे बता तेरी वजह क्या है, बता तेरी राणे वजह क्या है। ਇਹਨੂੰ ਰਾਣਾ ਰੋਕ ਕਹਿੰਦੇ ਆ, ਇਹਨੂੰ ਰਾਣਾ ਰੋਕ ਕਹਿੰਦੇ ਆ। ਸਿਰਾ ਕਰਾਉਣਾ ਮੇਰਾ ਭਰਾ, ਸਿਰਾ ਕਰਾਉਣਾ, ਸਿਰਾ ਰਾਣਾ ਰੋਕ ਮੇਰਾ ਭਰਾ। ਦੋਨੇ ਲੱਤਾਂ ਪਾਸ ਕਰਕੇ ਬਹੁਤ ਸੋਹਣਾ ਪ੍ਰਦਰਸ਼ਨ, ਬਹੁਤ ਜ਼ਬਰਦਸਤ ਪ੍ਰਦਰਸ਼ਨ ਰਾਣਾ ਰੋਕ। ਪਰਵਿੰਦਰ ਸਿੰਘ ਲਗਾਤਾਰ ਤੀਹ ਸਾਲ ਤੋਂ ਆਪਣੇ ਬਾਈਸੈਪ ਨੂੰ ਸਾਂਭ ਕੇ ਰੱਖਣਾ ਕੋਈ ਛੋਟੀਆਂ ਗੱਲਾਂ ਨਹੀਂ। ਪਰਵਿੰਦਰ ਸਿੰਘ ਕਹਿੰਦੇ ਕੋਸ਼ਿਸ਼ ਕਰ ਹੱਲ ਨਿਕਲੇਗਾ, ਕੋਸ਼ਿਸ਼ ਕਰ ਹੱਲ ਨਿਕਲੇਗਾ, आज नहीं तो कल निਕਲੇਗਾ। ਰਾਣੇ ਰੌਕ ਦੇ ਵਾਂਗੂ ਸਜ ਮਾਨਵ ਥਲ ਸੇ ਵੀ ਗੰਗਾ ਜਲ ਨਿਕਲੇਗਾ और हिम्मत जवाब जिंदा रख दिल में उम्मीदों को गर्व के समुद्र से भी गंगा जल निकलेगा। ਰਾਣਾ ਰੌਕ ਨੇ ਬਣਨਾ ਔਰ ਰਾਣੇ ਪਹਿਲਾਂ ਖੁੱਲਾ ਚੈਲੰਜ ਹੈ ਫਿਰ ਜਦੋਂ ਮਰਜ਼ੀ ਜਿਹੜੀ ਮਰਜ਼ੀ ਨੋਇਡਾ ਵਾਡਾ ਵਾਲੇ ਆ ਗਏ ਸੈਂਪਲ ਭਰਨਾ ਤਾਂ ਇਹ ਐਡੇ ਲੱਗੂਗਾ ਭਰਾ ਸਾਡਾ ਲਗਾਤਾਰ ਆਪਣੇ ਟਾਈਗਰ ਸਟਾਈਲ ਮੇਰਾ ਭਰਾ ਰਾਣਾ ਰੌਕ ਔਰ ਰਾਣਾ ਰੌਕ ਦਾ ਖੁੱਲਾ ਚੈਲੰਜ ਹੈ ਪੰਜਾਬ ਦੇ ਵਿੱਚ ਨਹੀਂ ਪੂਰੇ ਭਾਰਤ ਵਿੱਚ।
ਓਏ
ਮੇਰਾ ਖੁੱਲਾ ਚੈਲੰਜ ਹੈਗਾ, ਜਦੋਂ ਮਰਜ਼ੀ, ਜਿੱਦਾਂ ਮਰਜ਼ੀ, ਜਦੋਂ ਮਰਜ਼ੀ ਦੋ ਇਸ ਤਰ੍ਹਾਂ ਬਾਹਰ ਫਰੀ ਕਰ ਦਾਂਗਾ ਤੇ ਭਾਵੇਂ ਥੱਲੇ ਭਾਵੇਂ ਉੱਪਰੋਂ ਲੈ ਲਓ ਸੈਂਪਲ, ਜਦੋਂ ਮਰਜ਼ੀ।
ਭੁਲੱਥ ਸਾਹਿਬ ਕਹਿੰਦੇ ਵੀ ਜਿੱਦਣ ਨਾਰਵੇ ਖੇਡ ਕੇ ਆਊਗਾ, ਜਿੱਤ ਕੇ ਆਊਗਾ, ਆਉਣ ਨੂੰ ਅਸੀਂ ਇੱਕ ਵੱਡੇ ਆਪਣੇ ਬੁਲਟ ਮੋਟਰਸਾਈਕਲ ਪੰਜ ਸੌ ਸੀਸੀ ਦਾ ਨਾਲ ਜਿਹੜਾ ਇਹ ਸਤਿਕਾਰ ਕਰਾਂਗੇ ਸਟੇਜ ਦੇ ਉੱਪਰ ਜਲੰਧਰ ਵਿੱਚ ਪਹੁੰਚਣ ਦੇ। ਔਰ ਧੰਨਵਾਦ ਕਰਦਾ ਭੁਲੱਥ ਸਾਹਿਬ ਨੂੰ ਉਹਨਾਂ ਦਾ, ਇਹਨਾਂ ਵੱਲੋਂ ਆਪਣੇ ਭਰਾ ਦਾ ਇੰਨਾ ਜਿਹੜਾ ਖਿਆਲ ਰੱਖਿਆ ਜਾਂਦਾ। ਔਰ ਸਲੂਟ ਹੈ ਭੁਲੱਥ ਸਾਹਿਬ ਤੁਹਾਨੂੰ, ਜਿਹੜਾ ਪਲੇਅਰਾਂ ਵਾਸਤੇ ਤੁਸੀਂ ਇੰਨਾ ਵੱਡਾ ਤੁਸੀਂ ਯੋਗਦਾਨ ਪਾ ਰਹੇ ਹੋ। ਧੰਨਵਾਦ ਜੀ, ਧੰਨਵਾਦ। ਰਾਣਾ ਰੌਕ ਨਹੀਂ ਕਿਸੇ ਦੇ ਬਣ ਜਾਣਾ, ਘਰ ਘਰ ਪੁੱਤ ਜੰਮਦੇ।
ਜਤਿੰਦਰਪਾਲ ਸਿੰਘ।
ਮਾਸਟਰ ਕੈਟਾਗਰੀ ਜਤਿੰਦਰਪਾਲ ਹੈ ਕੋਈ?
ਸਾਡੇ ਕੋਲ ਸਾਡੇ ਕੋਲ ਸਾਡੇ ਕੋਲ ਬੁਲਾ ਲਓ। ਫੋਟੋ ਕਰ ਲਈ ਦੇ ਸ਼ਾਨ ਰਾਣਾ ਰੌਕ। ਮੈਂ ਪਹਿਲਾਂ ਵੀ ਕਿਹਾ ਸੀ ਵੀ ਰਾਣਾ ਰੌਕ ਨਹੀਂ ਕਿਸੇ ਨੇ ਬਣ ਜਾਣਾ, ਘਰ ਘਰ ਪੁੱਤ ਜੰਮਦੇ। ਟਰਾਂਸਪੋਰਟ ਖੁੱਲਦੀ ਹੈ, ਇੱਕ ਜ- ਆਪਾਂ ਇੱਕ ਗੱਡੀ ਤੋਂ ਦਸ ਦਸ ਗੱਡੀਆਂ ਬਣਾ ਸਕਦੇ ਆ, ਪਰ ਇੱਕ ਜਿਮ ਤੋਂ ਦੋ ਜਿਮ ਨਹੀਂ ਕਦੀ ਬਣਦੇ। ਔਰ ਮੇਰੇ ਵੀਰ ਨੇ ਇੱਕ ਜਿਮ ਤੋਂ ਅੱਠ ਅੱਠ ਜਿਮ ਬਣਾਏ ਆ। ਉਹ ਅੱਠ ਅੱਠ ਜਿਮ ਐ ਨਹੀਂ ਬਣ ਗਏ, ਉਹਨਾਂ ਲਈ ਬੜੀ ਮਿਹਨਤ ਕਰਨੀ ਪਈ, ਦਿਨ ਰਾਤ ਇੱਕ ਕਰਨਾ ਪਿਆ। ਔਰ ਤੀਹ ਸਾਲ ਤੋਂ ਆਪਣੇ ਬਾਈਸੈਪ ਨੂੰ ਬਰਕਰਾਰ ਰੱਖਣਾ ਕੋਈ ਛੋਟੀ ਗੱਲ ਨਹੀਂ। ਜਿਵੇਂ ਡੰਡ ਬੈਠਕਾਂ ਦੇ ਆਪਣੇ ਰੈਸਲਰ ਦੇ ਪਲੇਅਰ ਨੇ ਰੈਸਲਿੰਗ ਦੇ ਨਾਲ ਨਾਲ ਆਪਣੀ ਰੈਸਲਿੰਗ ਦੀ ਗੇਮ ਨੂੰ ਪਾਵਰ ਲਿਫਟਿੰਗ ਗੇਮ ਗੇਮ ਦੇ ਵਿੱਚ ਕਨਵਰਟ ਕਰਨਾ, ਉਹਦਾ ਜਿਹੜਾ ਕ੍ਰੈਡਿਟ ਸਾਡੇ ਗੋਗਲਾ ਭੁਲੱਥ ਸਾਹਿਬ ਨੂੰ ਜਾਂਦਾ, ਜਿਨ੍ਹਾਂ ਦੀ ਬਦੌਲਤ ਇਹਨਾਂ ਨੇ ਗੋਆ ਵਿਖੇ ਹੋਈ ਨੈਸ਼ਨਲ Championship ਦੇ ਵਿੱਚ ਗੋਲਡ ਮੈਡਲ ਜਿੱਤਿਆ ਸੀ ਤੇ ਉਸ ਤੋਂ ਬਾਅਦ ਇਹਨਾਂ ਦੀ ਸਿਲੈਕਸ਼ਨ ਨਾਰਵੇ ਦੀ ਹੋਈ ਆ। ਔਰ ਨਾਰਵੇ ਦੇ ਵਿੱਚ ਜਿਸ ਵੇਲੇ ਮੇਰਾ ਭਰਾ ਗੋਲਡ ਜਿੱਤ ਕੇ ਆਊਗਾ, ਭੁਲੱਥ ਸਾਹਿਬ ਕਹਿੰਦੇ ਵੀ ਅੱਜ ਵੇਲੇ ਇੰਡੀਆ 'ਚ ਉਤਰੂਗਾ, ਇਹਨੂੰ ਉਤਰਦੇ ਸਾਰੇ ਬੁਲਟ ਪਹਿਲਾਂ ਉੱਥੇ ਏਅਰਪੋਰਟ ਤੇ ਦੇ ਦੇਣਾ। ਇਹ ਗੇਮ ਨਾਲ ਇੰਨਾ ਪਿਆਰ ਕਰਦੇ ਭੁਲੱਥ ਸਾਹਿਬ ਹੋਣੀ। ਔਰ ਧੰਨਵਾਦ ਕਰਦਾ, ਇਹਨਾਂ ਨੇ ਅੱਜ ਇਸ ਕੰਪੀਟੀਸ਼ਨ ਦੇ ਵਿੱਚ ਬਹੁਤ ਵਧੀਆ ਪਰਫਾਰਮੈਂਸ ਕੀਤੀ ਆ ਔਰ ਇੱਕ ਮੋਟੀਵੇਸ਼ਨ ਦਿੱਤੀ ਆ ਬੱਚਿਆਂ ਨੂੰ ਪਹਿਲਾਂ ਵੀ ਵੀ ਤੁਸੀਂ ਵੀ ਕਰ ਸਕਦੇ ਆ।
ਤੂੰ ਇਦਾਂ ਕਰ, ਗੱਡੀ ਨੰਬਰ ਉਹਦੇ
ਬੱਲੇ ਚੀਮਾ ਸਾਹਿਬ, ਉਹ ਸਟੋਰੀ ਬੜੀ ਦਾ ਬੰਨੀ ਜੇ, ਖਲੋ ਜੋ।
ਬਾਹਰੋਂ ਲੈਣ ਗਿਆ ਸੀ ਬੰਦੇ ਦੇ ਬੂਟ ਆਏ ਸਾਬਾ।
ਲਓ ਜੀ, ਜਿੱਤ ਦੀ ਖੁਸ਼ੀ ਦੇ ਵਿੱਚ ਸ਼ਾਪਿੰਗ ਸ਼ਾਪਿੰਗ। ਹੁਣ ਆਪਾਂ- ਆਪਾਂ ਚੱਲੇ ਹੋਰ ਰੈੱਡ ਟੇਪ ਤੇ ਤੇ ਪਲਾਸਾ ਸ਼ਾਪਿੰਗ ਬੜੀ ਕਰਤੀ ਆ।
ਇੱਕ ਮਿੰਟ, ਇੱਕ ਮਿੰਟ।
ਇੱਧਰ ਵੇਖੋ ਖਿਲੌਣੇ, ਕਿਆ ਬਾਤ।
ਉਹਨਾਂ ਬਿੱਲ ਦੇਖ ਲਿਆ, ਉਹਨਾਂ ਕੱਲੀ ਸ਼ਾਪਿੰਗ ਰਹਿ ਜਾਵੇ ਭੈਣ ਚੋਦ।
ਬਿੱਲ ਸਾਰੇ ਠੀਕ ਆ। ਚੱਲ
ਉਹਨਾਂ ਬੱਚੇ ਨਿੱਕੇ ਨੇ ਪਾਈਆਂ ਨਾ ਰਾਤੀਆਂ ਆ ਜਾ ਅਜੀ ਸਾਈਡ ਤੇ ਲਾਓ, ਸਾਈਡ ਤੇ ਗੱਡੀ ਚ ਲੋਕਾਂ ਇਹਨਾਂ ਤੋਂ ਆਪਾਂ ਉਹਨਾਂ ਰੋਕਦੇ ਆ ਜਾ ਕੇ।
ਉਹ ਖਲੋਇਆ ਓਏ।
ਲਾਂਗੇ ਜਦੋਂ ਆਪਾਂ ਆਪਣਾ ਜੁੱਬਾ ਕਰਾਉਣਾ ਨਾ, ਫੇਰ ਰੋਕਾਂਗੇ।
ਆਹ ਕੰਮ ਕਰ ਲਈਏ, ਦੁਕਾਨਾਂ ਨਾ ਬੰਦ ਹੋ ਜਾਣਾ।
ਕਿਹੜਾ ਦੁੱਧ?
ਹੈਲੋ।
ਆ ਨਿੱਕੇ ਆ ਦੁੱਧ ਫੜ ਕੇ ਨਾ
ਉੱਪਰ ਹੀ ਆਏ, ਅੰਦਰ ਨਹੀਂ।
ਉਥੋਂ ਜਿੱਥੋਂ ਬਰਫ
ਉਹਦਾ ਨਾਂ ਲਿਖਿਆ ਨਿੱਕਾ ਗੋਲਡ।
ਆਹ ਦੇ ਅੰਦਰ ਚੁੰਨ ਮੁੰਨ ਦੇ ਅੰਦਰ ਵੜ ਗਿਆ ਉਹ।
ਰਾਏ ਨਾ ਹੁੰਦੇ ਵਿਆਹ ਦੇ ਪੰਗੇ, ਇੱਕ ਦੁੱਧ ਤੇ ਲੱਗਾ, ਇੱਕ ਸਬਜ਼ੀ ਕਹਿੰਦਾ ਗੋਭੀ ਦੀ ਲੱਗਾ।
ਅੱਛਾ, ਮੋਹ ਲਗਾ ਪੂਰਾ ਹੈ।
ਮਾਹੌਲ ਆ। ਸ਼ਾਪਿੰਗ ਕਰਨੀ ਹੋਵੇ ਜਲੰਧਰੋਂ ਕਰਿਆ ਕਰ।
ਪਹੁੰਚਾਇਆ ਗੋਗਣੇ ਦੇ ਘਰੇ ਦੇ ਆ, ਠੀਕ ਹੈ।
ਕਿਹਦੇ ਵਾਸਤੇ ਕਰਾਂ ਮੈਂ?
ਗੋਗਣੇ ਨੇ ਭੇਜਿਆ।
ਉਹ ਭਾਜੀ, ਮੈਂ ਵੀ ਬੜੀਆਂ ਸ਼ੋਪਿੰਗਾਂ ਕਰ ਛੱਡੀਆਂ ਵਾ।
ਹੂੰ ਹੂੰ ਇਹ ਜਿਹੜੀਆਂ ਸ਼ਾਪਿੰਗ ਕਰਨ ਦੇ, ਅਸੀਂ ਕ੍ਰੈਡਿਟ ਕਾਰਡ ਸਵੈਪ ਕਰਾ ਕੇ ਹੁਣ ਤੱਕ ਪੈਸੇ ਦੇਣ ਦੇ, ਹੁਣ ਵਕੀਲ ਲੱਭਦੇ ਫਿਰਦੇ ਆ। ਇਹ ਜੌਨ ਸਾਹਿਬ ਜਿਹੜੇ ਵਰਲਡ ਖੇਡ ਕੇ ਆਏ ਆ, ਜਾਣਦਾ?
ਭਾਜੀ, ਆਵਾਜ਼ ਸੁਣੀ ਇਹਨਾਂ ਦੀ।
ਬੋਲਦੇ ਮੜਿਆ ਬਲੌਗ ਨਹੀਂ ਬੋਲਣਗੇ।
ਹੈਲੋ ਐਵਰੀਵਨ, ਮੈਂ ਤੁਹਾਡਾ ਆਪਣਾ ਵਿਕਾਸ ਵਰਮਾ ਜੋਨ ਚਾਹਤ ਜਵਾਲਾ ਬਸੀ ਸ਼ਹਿਰ ਜਲੰਧਰ ਤੋਂ।
ਆਇਓ ਆਇਓ। ਹਾਏ।
ਅੱਜ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ, ਸਾਡੇ ਵਰਲਡ ਫੇਮਸ ਬੰਦੇ ਮੇਰੇ ਭਰਾ ਨੇ ਮੈਨੂੰ ਵਰਲਡ ਚੈਂਪੀਅਨ ਬਣਨ ਤੇ ਬਲੇਸਿੰਗ ਦੇਣ ਲਈ ਸਪੈਸ਼ਲ ਆਏ ਜੀ। ਫਸਟ ਆਫ ਆਲ ਸਾਡੇ ਰਾਣੇ ਭਾਜੀ, ਰਾਣਾ ਰੋਕ ਜਿਮ ਤੋਂ ਜੀ, ਇਹਨਾਂ ਦੇ ਨਾਲ ਸਾਡੇ ਜੀ ਕਾਮਨਵੈਲਥ ਚੈਂਪੀਅਨ ਅਜੇ ਗੋਮਨਾ ਜੀ ਭੁਲੱਥ ਤੋਂ ਜੀ। ਠੀਕ ਹੈ ਜੀ, ਆਪਣੇ ਹੋਰ ਕੰਡੇ ਭਾਜੀ, ਧੰਡ ਧੰਡ ਭਾਜੀ ਆਏ ਜੀ, ਹੋਰ ਸਾਹਿਬ ਵੀ ਆਏ ਜੀ, ਲੰਬੜ ਭਾਜੀ ਆਏ ਜੀ।
ਘਾਟ ਸਾਹਿਬ,
Thank you so much ਸਾਰੇ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ thanks ਕਰਦਾ ਜੀ। ਰਾਣੇ ਭਾਜੀ, ਲਵ you.
ਚੀਮਾ ਸਾਹਿਬ ਹੀ ਆਏ ਮਗਰ। ਚੀਮਾ ਸਾਹਿਬ ਆਇਓ ਅੱਗੇ।
ਆ ਜਾਓ ਜੀ, ਆ ਜਾਓ ਜੀ, welcome ਜੀ।
ਚੀਮਾ ਸਾਹਿਬ।
ਇਹ ਸਾਡੇ ਚੀਮਾ ਸਾਹਿਬ ਆਏ, ਸਪੈਸ਼ਲ ਆਏ ਜੀ ਬਲੇਸਿੰਗ ਦੇਣ ਵਾਸਤੇ। ਸਾਰੇ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ thanks. ਰਾਣੇ ਭਾਜੀ, ਲਵ you, special ਏਡੀ ਦੂਰੋਂ ਆਉਣ ਵਾਸਤੇ ਜੀ।
ਮੈਂ ਕਿਹਾ ਜੀ, ਜਿਹੜਾ ਭੈਣ ਚੋਦ ਸਿਸਟਮ ਦੇ ਖਿਲਾਫ ਨਾ ਜੇ ਫੁੱਟ ਪਾਣਾ ਕਿੰਨਾ ਨਾ ਹੋਵੇ, ਇਹਨਾਂ ਨੂੰ ਕੋਡੇ ਕਰੋ।
ਗਾਲਾਂ ਕੱਢੀਆਂ।
ਮੈਂ ਇੱਕ ਚੀਜ਼ ਵੱਡੇ ਭਾਜੀ ਸਿੱਖ ਲਈ, ਕਦੀ ਜਿੰਨਾ ਚਿਰ ਤੁਸੀਂ ਬੰਦੇ ਦਾ ਭੇਦ ਨਹੀਂ ਪਾਉਂਦੇ, ਉਨਾ ਟਾਈਮ ਉਹਦੇ ਸਿਰ ਤੇ ਬੜਕ ਨਾ ਮਾਰੋ।
ਗੁੱਡ।
ਤੇ ਨਹੀਂ ਭਾਜੀ।
ਕੀ ਜੇ ਇੱਕ ਬੰਦਾ ਕਹਿੰਦਾ ਗਜਰੇਲਾ ਖਾਣਾ,
ਅੱਜ ਨਹੀਂ ਖਾਣਾ, ਨਹੀਂ
ਉਹ ਨਹੀਂ
ਇੱਕ ਕਹਿੰਦਾ ਨਹੀਂ ਖਾਣਾ,
ਖਾਣਾ,
ਯਾਰ,
ਗੱਡੀ ਵੱਜ ਲੱਗੀ ਫੁੱਟਬਾਲ ਦੇ ਵਿੱਚ,
ਅੱਜ ਨਹੀਂ ਖਾਣਾ।
ਓਏ
ਗੱਡੀ ਵੱਜ ਗਈ ਫੁੱਟਬਾਲ।
ਖਲੋਇਓ ਖਲੋਇਓ ਖਲੋਇਓ, ਓ ਚੀਮਾ
ਵੇਖੋ ਓਏ
ਅੱਜ ਮੰਨ ਲੈ ਗੱਲ ਫੇਰ ਮੇਰੀ।
ਸਾਹਿਬ ਖਲੋਇਓ।
ਉਹ ਫੋਨ ਆ ਗਿਆ,
ਉਹ ਯਾਰ ਉਹੀ
ਓ ਯਾਰ
ਉਹ ਮੈਨੂੰ ਗਾਂ ਤੋਂ ਫਿਰ ਸਿਆਪਾ ਪੈਣਾ, ਮੰਨ ਲੈ ਗੱਲ ਯਾਰ।
ਉਹ ਭਰਾਵਾ ਮੈਨੂੰ ਗਜਰੇਲਾ ਉਹ ਨਹੀਂ, ਉਹ ਫਿਰ ਇੱਥੇ ਜਾਣਾ ਪੈਣਾ ਨਾ ਫਿਰ ਉਸ ਤੋਂ ਬਾਅਦ।
ਆ ਭਾਈ ਨੂੰ ਕਾੜ ਕੇ ਫੇਰ ਆ ਜਾਂਦੇ ਯਾਰ।
ਆ
ਰਹੀਏ ਚੱਲ ਜਾਂਦੇ ਆ ਭੈਣ ਦੀ ਬੁੱਧੀ ਜਿੱਥੇ।
ਯਾਰ ਗਜਰੇਲਾ ਖਾਣਾ ਵਾ, ਮਾੜਾ ਖਾਣ ਦੇ ਇੱਕ ਮਿੰਟ ਲੱਗਣਾ
ਉਹ ਗਾਲਾਂ ਨਾ ਕੱਢੋ, ਵਲੌਗ ਪੈਣਾ, ਗਾਲਾਂ ਨਾ ਕੱਢੋ।
ਚਲੋ
ਭਾਜੀ, ਮੈਂ
ਵੇਖੋ ਇਹ ਹੁੰਦਾ ਇਹ ਪਿਆਰ।
ਚਟਨੀ ਵੀ ਲੈਂਦੇ ਆ।
ਇੱਕ ਬੰਦਾ ਕਹਿੰਦਾ ਗਜਰੇਲਾ ਖਾਣਾ, ਕਹਿੰਦਾ ਨਹੀਂ ਖਾਣਾ।
ਸਮਝਿਆ ਕਰ ਗੱਲ।
ਵੇਖੋ ਕਿਹਦੀ ਜਿੱਦ ਪੂਰੀ ਹੁੰਦੀ ਹੈ।
ਫਿਰ ਉਹਨਾਂ ਉਹ ਵੀ ਨਾਲ ਹੀ ਜਾਣਗੇ ਗਜਰੇਲਾ ਖਾਣ।
ਉਹ ਜਾਣਦੇ ਫਿਰ ਤੋਰ ਉਹਨਾਂ ਨੂੰ ਵੀ ਖਵਾ ਦੇਣੇ ਆ।
ਜਿੱਤਿਆ ਕੌਣ ਆ ਹੁਣ ਦੋਨਾਂ ਚੋਂ?
ਕੋਈ ਵੀ ਨਹੀਂ।
ਉਹ ਯਾਰ ਜਿੱਤਿਆ ਚੀਮਾ ਜਿੱਤਿਆ, ਉਹੀ ਗੱਲਾਂ ਕਰੀ
ਚੀਮਾ ਜਿੱਤਿਆ।
ਅੱਲਾ ਮੋੜ ਲਿਆ, ਮੋੜਨ ਦੇ ਥੋੜੀ ਭੈਣ ਚੋਦ।
ਜਾਂਦੇ ਨਿਆਣਿਆਂ ਵਾਲੇ। ਖਾਣਾ
ਆ ਗਾਲਾਂ ਕੱਢੋ ਯਾਰ।
ਉਹ ਗਾਲਾਂ ਨਾ ਕੱਢ ਵਲੌਗ 'ਚ।
ਅੱਛਾ ਬਲੌਗ ਚ
ਬਲੌਗ 'ਚ ਬੜਾ ਕਿਤੇ ਸਾਡੇ ਬਲੌਗ ਨੂੰ ਆਹ ਬਲੌਗ ਹੀ ਹੋ ਗਿਆ ਉਹਦੇ।
ਆਹ ਲੱਗ ਗਿਆ ਬਲੌਗ ਭਾਜੀ।
ਨਹੀਂ ਨਹੀਂ, ਆ ਬੰਦ ਕਰ ਰਿਹਾ, ਮੈਂ ਸਲਾਹ ਕਰਦਾ ਇਹ ਨਾ।
ਗੱਡੀ ਘੁਮਾ
ਤੁਹਾਨੂੰ ਰੋਜ਼ ਵੇਖਦਾ ਮੈਂ ਸਵੇਰੇ ਉੱਠ ਕੇ।
ਇਹ ਸਾਰੇ
ਮੈਂ ਸਵੇਰੇ ਵੀਡੀਓ ਵੇਖੀ ਭਾਈ, ਮੈਂ ਕਿਹਾ ਇਹਨੂੰ ਪੁੱਛਣਾ ਮੈਂ ਜਿਮ ਕਿਹੜੇ ਪਾਸੇ ਹੈਗੀ
ਕੱਟੇ ਵਾਲਾ।
ਅੰਮ੍ਰਿਤਸਰ
ਵੈਸੇ।
ਇਹ ਭਾਜੀ
ਅੰਮ੍ਰਿਤਸਰ
ਜਲੰਧਰ ਲੰਦਰ ਅੰਮ੍ਰਿਤਸਰ।
ਅੰਮ੍ਰਿਤਸਰ। ਮੈਂ ਅੱਜ ਸਵੇਰੇ ਵੀਡੀਓ ਵੇਖੀ, ਅੱਜ ਸਵੇਰੇ ਵੇਖੀ ਕਿਸੇ ਦੇ ਵੱਜਦੀਆਂ ਹੋਈਆਂ ਚ
ਚਲੋ ਫਿਰ
ਮੇਰੇ ਬਾਈ ਦੀਆਂ ਵੀਆਂ ਆ, ਨਾਲ ਹੀ ਆਵਾਂ।
ਤੁਹਾਡੇ ਵੱਜਦੀਆਂ ਪਈਆਂ।
ਤੁਹਾਡਾ ਨੰਬਰ ਚ ਗਲਤ ਖੋਇਆ ਤੇ
ਕਹਿੰਦੇ ਬੈਲਟਾਂ ਵੱਜਦੀਆਂ, ਵੇਖ ਲਓ ਸਰਦਾਰ ਸਾਹਿਬ।
ਨਹੀਂ ਨਹੀਂ,
ਇਸ ਕਰਕੇ ਸਾਵਧਾਨ ਹੋ ਜਾਓ। ਜਲੰਧਰ ਦੇ ਵਿੱਚ ਸਾਢੇ ਗਿਆਰਾਂ ਵਜੇ ਵੀ ਵੇਖੋ ਗਜਰੇਲਾ ਗੁਲਾਬ ਜਾਮੁਨ ਚੱਲਣ ਡਿਆ ਤੇ ਹਾਂ, ਤੇ ਮੈਂ ਖੁਦ ਗਜਰੇਲਾ ਖਾਣਾ ਆ।
ਤੇ ਉਸਤਾਦ ਜੀ ਆਪ ਖਾਣਾ ਇਹਨੇ ਕਹਾ ਕੋਚ ਸਾਹਿਬ।
ਹਾਂ
ਗਾਜਰ ਗਾਜਰ ਨਹੀਂ, ਗਜਰੇਲਾ ਮਾੜੀ ਚੀਜ਼ ਕੋਈ ਨਹੀਂ ਹੈ।
ਗਜਰੇਲਾ ਮਾੜੀ ਚੀਜ਼ ਨਹੀਂ ਹੈ ਭਾਜੀ, ਚੰਗੀ ਤਰ੍ਹਾਂ ਪੱਕਿਆ ਹੋਵੇ
ਬੁਲਾਦਾ ਹੁਣ
ਦੱਸੋ ਬਾਈ ਮਾੜਾ ਜਿਹਾ।
ਫਿਰ ਕਦੀ ਮਾੜੀ ਨਹੀਂ ਹੈ।
ਭਾਈ ਦੱਸੋ ਮਾੜਾ ਜਿਹਾ,
ਮੈਂ ਮੈਂ ਕਿਹਾ ਗਜਰੇਲਾ ਖਾ ਕੇ ਆਉਣਾ ਵਾ।
ਤੁਹਾਡਾ ਬਲੌਗ ਖਾਣਾ ਗਜਰੇਲੇ ਬਾਰੇ
ਦੱਸੋ ਮਾੜਾ ਜਿਹਾ।
ਗਜਰੇਲਾ ਕਦੀ ਮਾੜੀ ਚੀਜ਼ ਨਹੀਂ ਹੈ। ਜਿਹੜੀ ਵੀ ਰੇਹੜੀ ਤੇ ਜਾਓ, ਪਿਓਰ ਖੋਏ ਦਾ ਹੋਵੇ, ਪਿਓਰ ਘਿਓ ਦਾ ਹੋਵੇ, ਦੇਸੀ ਘਿਓ ਦਾ, ਹਾਂ, ਤੇ ਚੰਗੀ ਤਰ੍ਹਾਂ ਭੁੰਨਿਆ ਹੋਵੇ।
ਪਿਓਰ ਆਵੇ।
ਅਸੀਂ ਤੇ ਘਿਓ ਵੀ ਤੁਹਾਡੇ ਅੰਮ੍ਰਿਤਸਰ ਦਾ ਵਰਤੀ ਦਾ, ਸਿਫਤੀ ਦਾ। ਹੋਰ ਦੱਸੋ।
ਕਿਆ ਬਾਤ।
Thank you so much.
ਭਾਈ ਲਾਓ ਫਿਰ ਚਾਰਜ ਮੇਰਾ ਵੀਰ ਸਾਡੇ ਵੀਰ ਵਧੀਆ ਕਹਿ ਕੇ ਪਾ ਕੇ ਨਾ ਭੰਨ ਕੇ ਮਾੜਾ ਚੰਗੀ ਤਰ੍ਹਾਂ।
ਕੱਟੇ ਵਾਲਾ।
ਉਹ ਦੋ ਦੁੱਧ ਦੀ ਬੋਤਲ ਬਦਲ ਕੇ ਰੱਖੀ ਹੈ ਸਾਬੀ।
ਦੋ ਮਿੰਟ ਖਾਣਾ
ਉਹ ਬਿਲਕੁਲ ਕੰਮ ਹੈਗਾ
ਬੋਤਲ ਪੁੱਛੋਗੀ ਕਿੰਗਫਿਸ਼ਰ ਦੀ।
ਇਸ ਟਾਈਮ ਗਰਮ ਆਈ ਕੋਈ।
ਗੱਡੀਆਂ ਲਾ ਕੇ ਲੋਕੀ ਆਉਂਦੇ ਆ।
ਕਰਦੀ ਪ੍ਰਮੋਸ਼ਨ,
ਆਰਾਮ ਸੇ।
ਪ੍ਰਮੋਸ਼ਨ ਕਰਦੀ ਹੈ।
ਪ੍ਰਮੋਸ਼ਨ ਕਰ ਦੋ ਘੱਟੇ ਵਾਲਾ ਗਜਰੇਲਾ।
ਨਾ ਨਾ, ਵਧੀਆ ਗਜਰੇਲਾ ਕਿਤੇ
ਭੈਣ ਚੋਦ ਕੋਟਨਾ ਕਾਲੇ ਕਰੇ ਸਾਲਿਓ ਬੱਚਾ ਲਗਾ ਲੱਗ ਗਿਆ ਉਹਨਾਂ ਨੇ।
ਕਰਦੀ ਬੰਦ। ਆਪਾਂ ਐਡਵਾਂਸ ਆ,
ਨੰਬਰ ਵਨ ਆਪਾਂ ਐਡਵਾਂਸ ਚੱਲਦੇ ਆ ਭਲਵਾਨ ਤੋਂ ਅੱਜ ਪੀ ਉਹਨੂੰ ਹੁਣ ਦੁੱਧ ਕੀ ਬਦਾਮ ਫੁੱਲ।
ਇਹ ਲੱਗਾ ਕੀ ਆ ਪਹਿਲਾਂ ਦੱਸੋ ਤੇ ਸਹੀ। ਦੱਸੋ ਸ਼ਰਤ ਲੱਗੀ
ਇਹ ਸ਼ਰਤ ਲਾਈ ਦੁੱਧ ਕਿਹਨੇ ਜ਼ਿਆਦਾ ਪੀਣਾ।
ਸ਼ਰਤ ਲੱਗੀ ਆ, ਜਿਹੜਾ ਦੁੱਧ ਦੀਆਂ ਬੋਤਲਾਂ ਵੱਧ ਪੀਊਗਾ।
ਹਾਂ, ਅਸੀਂ ਵੱਧ ਪੀਂਦੇ ਹਾਂ, ਇਹ ਤੋਂ ਇੱਕ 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 ਬੋਤਲ ਵੱਧ ਜਾਣੇ।
ਕੀ ਆ ਭਾਜੀ?
ਤੁਹਾਡੀ ਤੀਜੀ ਤੀਜੀ ਆ, ਇਹ ਦੂਜੀ ਹਾਲੇ, ਦੂਜੀ ਹਾਲੇ ਤੁਹਾਡੀ।
ਤੇਰੀ ਭਾਈ ਦੂਜੀ ਬੋਤਲ ਹੈ, ਦੂਜੀ ਬੋਤਲ ਹੈ।
ਦੂਜੀ ਆ
ਹੁਣ ਮੂੰਹ ਬੋਲਦਾ ਬਦਾਮ ਮੂੰਹ
ਕੋਈ ਮੁਹੱਲਾ ਟੈਨਸ਼ਨ ਲਾ ਮੈਂ ਚੱਲ ਪੈਣਾ ਮੱਥਾ ਮੱਥਾ
ਇਹ ਚੀਮਾ ਸਾਹਿਬ ਹੀ ਜਿਹੜੇ ਪੀ ਜਾਂਦੇ ਆ।
ਮੇਰਾ ਟੈਨਸ਼ਨ ਲੋ ਵੀ ਚੱਲ ਪੈਣੀ ਆ, ਮੈਂ ਇੱਕ ਧੂੜ ਪਾਉਣੀ ਸਵਾ ਜੋ ਮੈਂ
ਪੀ ਉਹ ਡਕਾਰ ਮਾਰ ਗਿਆ।
ਮੈਂ ਕਿਹਾ ਮੇਰੀ ਗੱਲ ਸੁਣ,
ਇਹ ਬਾਅਦ ਦੀ ਗੱਲਾਂ, ਅੱਜ ਦੀ ਗੱਲ ਕਰ ਮਾਂ ਦੀ ਲਾ ਕੇ।
ਲਓ ਜਾ ਕਿੰਨੀਆਂ ਮੈਕਸਿਮਮ ਮੈਂ ਪਹਿਲੇ ਚ ਪੀਤੀਆਂ ਮੁਲਕਾਂ ਕਿੰਨੀਆਂ ਪੀਤੀਆਂ ਪਹਿਲੀ ਚ?
ਨਾ ਨਾ, ਇਹ ਲਾਈਵ ਵੇਖਣਾ ਵਾ।
ਇੱਕ ਮਿੰਟ ਆ ਪੁੱਛ ਲੈ ਮੇਰੇ ਮੁੰਡਾ
ਅੱਜ ਅੱਜ
ਉਹਨੂੰ ਤੇ ਪੰਜ ਸੌ ਰੁਪਏ ਤੋਂ ਉਹਨੇ ਮੇਰਾ ਦੋ ਡਾਲੇ ਕਹਿ ਦੇਣੇ ਆ।
ਰਿਕਾਰਡ ਦੇ ਆ। ਉਹ ਘੂਸਿਆ ਗੱਲ ਸੁਣ, ਕਿੰਨੇ ਦਿਨ ਪਹਿਲੇ ਦੀ ਗੱਲ ਦੱਸ।
ਆ ਕੋਟੇ ਨਹੀਂ ਮਾਰੇ ਪੁੱਛੀ ਰਾਜੂ ਰਾਜੀ।
ਕਿੰਨੀਆਂ ਪੀਤੀਆਂ ਹੈ?
ਇੱਕ ਡਾਲਾ ਮਿਲਾ ਬਦਾਮ।
ਕਿਤਨਾ?
ਇੱਕ ਡਾਲਾ ਕਰੇਟ ਪੂਰਾ।
ਬੰਦੇ ਕਿੰਨੇ, ਇੱਕ ਬੋਤਲ ਦੇ ਕਿੰਨੇ ਹੁੰਦੇ ਸੀ?
ਚੌਵੀ।
ਚੌਵੀ ਆ ਤਾਂ ਬੰਦੇ ਨੂੰ ਅਠਾਰਾਂ ਆਏ ਨਾ।
ਮੈਂ ਕੋਈ ਬੰਦਾ ਕਿੰਨੇ ਕੋਟੇ ਨੂੰ? ਇੱਕ ਮਿੰਟ ਰਾਜੂ, ਰਾਜੂ।
ਬੋਤਲ ਦੇ ਭਾਜੀ ਇੱਕ। ਭਾਜੀ ਬੋਤਲ ਦੇ ਇੱਕ ਬੋਤਲ ਦੇ। ਰਾਜਨ, ਇਹ ਗਲਤ ਗੱਲ ਹੈ।
ਉਹ ਕਹਿਣਗੇ ਤੇ ਪੀਣੀ, ਮੈਂ ਹੱਥ ਨਹੀਂ ਲਾ ਸਕਦਾ।
ਭਾਈ ਤੋਰੀ ਨੂੰ ਭੈਣ ਸਿੱਧੂ ਮੂਸੇਵਾਲੇ ਸਾਹਮਣੇ ਕਾਰਡ ਲਾਇਆ।
ਜੋ ਸ਼ੁਗਲ ਹੋ ਗਿਆ
ਆ ਫੜ ਭਾਜੀ ਬੋਤਲ ਖੋਲ ਲੈ।
ਭਾਈ ਕਹਿਣਗੇ ਤੇ ਪੀਣੀ, ਮੈਂ ਪੀ ਨਹੀਂ ਸਕਦਾ।
ਫੜ।
ਪਾਕ ਹੋਏਗਾ ਇਹ।
ਮੇਰੀ ਹਿੰਮਤ ਨਹੀਂ ਹੈ ਭਾਈ।
ਫਿਰ ਆਈ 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 ਮੇਰੀ ਗੱਲ ਸੁਣ ਲੈ।